ਅਸਲ 'ਚ ਇਹ ਐਸਐਸਐਫ ਦਾ ਆਈਡੀਆ ਇਹ ਕੋਈ 15 20 ਦਿਨਾਂ ਚ ਜਾਂ ਕੋਈ ਕੁਝ ਮਹੀਨਿਆਂ ਚ ਨਹੀਂ ਸੀ ਮੈਂ ਮੈਂਬਰ ਪਾਰਲੀਮੈਂਟ ਸੀ ਸੰਗਰੂਰ ਤੋਂ ਤਾਂ ਪਾਰਲੀਮੈਂਟ ਦੇ ਵਿੱਚ ਇੱਕ ਮੈਂਬਰਸ ਰੈਫਰੈਂਸ ਸਰਵਸ ਹੁੰਦੀ ਹੈ ਤੁਸੀਂ ਕੋਈ ਵੀ ਡਾਟਾ ਕਢਵਾਉਣਾ ਹੋਵੇ ਤੁਸੀਂ ਲਿਖ ਕੇ ਦੇ ਦਿਓ 3 ਘੰਟਿਆਂ ਦੇ ਵਿੱਚ ਤੁਹਾਨੂੰ ਉਹ ਉਸ ਮੁੱਦੇ ਨਾਲ ਰਿਲੇਟਡ ਸਾਰਾ ਡਾਟਾ ਦੇ ਦਿੰਦੇ ਨੇ ਮੈਂ ਬੋਲਣਾ ਚਾਹੁੰਦਾ ਸੀ ਸੜਕੀ ਹਾਦਸਿਆਂ ਤੇ ਮੈਂ ਡਾਟਾ ਮੰਗਿਆ ਕਿ ਮੈਨੂੰ ਇਹ ਦੱਸੋ ਦੱਸੋ ਕਿ ਪੰਜਾਬ ਚ ਤੇ ਬਾਕੀ ਦੇਸ਼ ਚ ਕਿੰਨੇ ਹਾਦਸੇ ਹੁੰਦੇ ਨੇ ਕਿੰਨੀਆਂ ਜਾਨਾਂ ਜਾਂਦੀਆਂ ਨੇ ਰਿਕਾਰਡ ਹੋਊਗਾ ਸਾਰਾ ਸਰਕਾਰ ਕੋਲ ਮੈਨੂੰ ਜਦੋਂ ਡਾਟਾ ਮਿਲਿਆ ਮੇਰੇ ਲੂੰ ਕੰਢ ਖੜੇ ਹੋ ਗਏ ਨੰਬਰ 1 ਤੇ ਮੈਂ ਇਹ ਗੱਲ ਕਰ ਰਿਹਾ 2000 16 ਜਾਂ 17 ਦੀ ਜਿਹੜਾ ਡਾਟਾ ਮਿਲਿਆ ਉਹਦੇ ਵਿੱਚ ਮੌਤਾਂ ਦੀ ਗਿਣਤੀ ਉਸ ਵੇਲੇ ਹੁਣ ਤਾਂ ਹੋਰ ਵਧ ਗਈ ਹੋਊਗੀ ਉਸ ਵੇਲੇ ਨੰਬਰ 1 ਮੌਤਾਂ ਦੇ ਵਿੱਚ ਪੰਜਾਬ ਸੀ 14 ਮੌਤਾਂ ਪਰ ਡੇ ਔਨ ਦਾ ਸਪੌਟ ਫਿਰ ਜਿੰਨੇ ਜ਼ਖਮੀ ਉਹ ਤਾਂ ਲੱਖਾਂ ਦੀ ਗਿਣਤੀ ਚ ਅੱਜ ਮੈਂ ਰਾਏ ਸਾਹਿਬ ਤੋਂ ਪੁੱਛਿਆ ਪਿਛਲੇ ਮਹੀਨੇ ਮੀਟਿੰਗ ਸੀ ਅੱਜ 17 ਜਾਂ 18 ਦੇ ਨੇੜੇ ਤੇਰੇ ਮੌਤਾਂ ਦੀ ਗਿਣਤੀ ਹੈ 17 18 ਦਾ ਮਤਲਬ ਹੋ ਗਿਆ 500 ਤੋਂ ਉੱਪਰ 550 ਤੋਂ ਉੱਪਰ ਪਰ ਮੰਥ ਜੇ 12 ਨਾਲ ਗੁਣਾ ਕਰ ਲੀਏ 6000 ਦੇ ਨੇੜੇ ਤੇ ਬੰਦਾ ਮਰ ਜਾਂਦਾ ਜੀ ਅਣ ਹੋਈ ਅਣਕਿਆਸੀ ਮੌਤ ਸੜਕ ਤੇ 6000 ਉਸ ਮੇਰੇ ਵਿੱਚ 16 17 ਸੋਚਿਆ ਸੀ ਜੇ ਪਰਮਾਤਮਾ ਨੇ ਕਦੇ ਮੌਕਾ ਦਿੱਤਾ ਕਿ ਕੋਈ ਡਿਸੀਜਨ ਲੈ ਸਕਦੇ ਹੋਈ ਆ ਆ ਜਿਹੜੀਆਂ ਹਨ ਹੋਈਆਂ ਮੌਤਾਂ ਨੇ ਇਹਨਾਂ ਨੂੰ ਬਚਾਉਣ ਵਾਸਤੇ ਮੈਂ ਅਲੱਗ ਤੋਂ ਇੱਕ ਪੁਲਿਸ ਬਣਾਉਂਗਾ ਜਿਹੜੀ ਸਿਰਫ ਤੇ ਸਿਰਫ ਸੜਕਾਂ ਤੇ ਲੋਕਾਂ ਦੀ ਸੁਰੱਖਿਆ ਕਰੂਗੀ। ਉਹ ਦਿਨ ਆ ਗਿਆ। ਪਰਮਾਤਮਾ ਦਾ ਵੀ ਸ਼ੁਕਰਗੁਜ਼ਾਰ ਆ ਕਿ ਉਹਨਾਂ ਨੇ ਇਹ ਸਾਨੂੰ ਹੌਸਲਾ ਦਿੱਤਾ ਸਮੱਤ ਬਖਸ਼ਿਆ। ਮੈਂ ਬਹੁਤ ਕਿਉਂਕਿ ਕਲਾਕਾਰ ਦੇ ਹੋਣ ਦੇ ਨਾਲ ਤੇ ਬਹੁਤ ਸਾਰੀ ਦੁਨੀਆ 'ਚ ਮੈਂ ਘੁੰਮਿਆ। ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਵੈਸਟ ਕੋਸਟ ਤੱਕ ਹਰੇਕ ਦੇਸ਼ ਦਾ ਮੈਂ ਸਿਸਟਮ ਦੇਖਦਾ ਹੁੰਦਾ ਸੀ ਟ੍ਰੈਫਿਕ ਸਿਸਟਮ ਖਾਸ ਤੌਰ ਤੇ ਤਾਂ ਫਿਰ ਆਪਣੇ ਵੈਸਟ ਨਾਲ ਕੰਪੇਅਰ ਕਰਦਾ ਹੁੰਦਾ ਸੀ ਮੈਂ ਸਾਰੀਆਂ ਗੱਲਾਂ ਜਦੋਂ SSF ਦੀ ਰਣਨੀਤੀ ਬਣਾਈ ਜਾ ਰਹੀ ਸੀ ਉਹ ਦੱਸੀਆਂ ਕਿ ਉਹ ਲੋਕ ਜਿਹੜੇ ਨੇ ਖਾਸ ਤੌਰ ਤੇ ਵੈਸਟਰਨ ਵਰਡ ਜਿਹੜਾ ਕਿੰਨਾ ਜਿਆਦਾ ਸੀਰੀਅਸ ਹੈ ਸੜਕ ਦੇ ਹਾਦਸਿਆਂ ਬਾਰੇ ਜਸ ਐਕਸੀਡੈਂਟਾਂ ਨੂੰ ਲੋਕਣ ਵਾਸਤੇ ਬੜੇ-ਬੜੇ ਉਦਾਹਰਨਾਂ ਉੱਥੇ ਮਿਲਦੀਆਂ ਨੇ ਕਿ ਪੁਲਿਸ ਜਿਹੜੀ ਹੈ ਉਹ ਉੱਥੇ ਮਾਰਕਟ ਨਹੀਂ ਕਰਦੀ ਕੱਲਾ ਹੀ ਹੁੰਦਾ ਹੈ ਪੁਲਿਸ ਵਾਲਾ ਜਿਹੜਾ ਹਾਈਵੇ ਪੈਟਰੋਲ ਵਾਲਾ ਹੁੰਦਾ ਭਾਵੇਂ ਉਹ ਇਧਰੋਂ ਆਉਂਦਾ ਹੋਵੇ ਭਾਵੇਂ ਇਧਰੋਂ ਜਾਂਦਾ ਹੋਵੇ ਇੱਕ ਵਾਰੀ ਰੇਸ ਤੋਂ ਪੈਰ ਉਹਦੀ ਚੱਕਿਆ ਜਾਂਦਾ ਆਟੋਮੈਟਿਕਲੀ ਵੀ ਜਾਂਦਾ ਕਿਉਂਕਿ ਆਰਥਿਕਤਾ ਦੀ ਮਾਰ ਵੱਡੀ ਹੈ ਉਹ ਆਰਥਿਕਤਾ ਦੀ ਮਾਰ ਮਾਰ ਦਿਆ 100 ਡਾਲਰ ਦਾ ਚਲਾਨ ਵੀ ਕਰਦਾ ਨਾਲੇ ਨੰਬਰ ਕੱਟ ਲੈਂਦਾ ਪੁਆਇੰਟ ਕੱਟ ਲੈਂਦਾ ਡਰਾਈਵਿੰਗ ਲਾਇਸੈਂਸ ਤੋਂ ਜੇ ਕੋਈ ਉੱਥੇ ਪੁਆਇੰਟਸ ਹੁੰਦੇ ਨੇ ਲਾਇਸੈਂਸ ਦੇ ਪੁਆਇੰਟ ਕੱਟ ਲੈਂਦਾ ਉਹ ਬਾਅਦ ਵਿੱਚ ਤੁਹਾਨੂੰ ਬਹੁਤ ਉਹ ਉਹਦਾ ਕੀਮਤ ਚਕਾਉਣੀ ਪੈਂਦੀ ਬੜੀ ਫੇਮਸ ਗੱਲ ਹੈ ਕਿ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਛੁੱਟੀਆਂ ਤੇ ਜਾ ਰਿਹਾ ਸੀ ਕਲੋਨਾ ਦੇ ਨੇੜੇ ਬ੍ਰਿਸ਼ਕਲੰਬੀਆ ਚ ਪਿੱਛੋਂ ਪੁਲਿਸ ਵਾਲਾ ਆਇਆ ਉਹਨੇ ਲਾਈਟਾਂ ਦਿੱਤੀਆਂ ਪੁਲਸ ਉਹਥੇ ਪਿੱਛੋਂ ਲਾਈਟਾਂ ਦੇਣ ਦੀਆਂ ਮਤਲਬ ਸਾਈਡ ਤੇ ਲਾ ਲਓ ਸਾਈਡ ਤੇ ਲਾ ਲੈਣ ਨੂੰ ਕਹਿੰਦੇ ਨੇ ਪੁੱਲ ਕਰ ਲਿਆ ਪੁੱਲ ਕਰ ਲਈ ਪ੍ਰਧਾਨ ਮੰਤਰੀ ਦੀ ਗੱਡੀ ਪਤਾ ਨਹੀਂ ਸੀਗਾ ਪੁਲਸ ਵਾਲੇ ਨੂੰ ਕੌਣ ਹੈ ਉਹ ਚ ਆਇਆ ਗੱਡੀ ਦੇ ਕੋਲੇ ਕਹਿੰਦਾ ਯੂ ਆਰ ਓਵਰ ਸਪੀਡ ਕੈਨ ਆਈ ਹੈਵ ਯੂਅਰ ਲਾਇਸੈਂਸ ਪਲੀਜ਼ ਪ੍ਰਧਾਨ ਮੰਤਰੀ ਨੇ ਲਾਇਸੈਂਸ ਦਿੱਤਾ ਕਹਿੰਦਾ ਦੇਖ ਲਾਇਸੈਂਸ ਤੇ ਨਾਮ ਪੜ ਮੈਂ ਕੌਣ ਆ ਮੈਂ ਪ੍ਰਾਈਮ ਮਿਨਿਸਟਰ ਆ ਉਹ ਕਹਿੰਦਾ ਜੀ ਕੀ ਬਾਤ ਆ 100 ਡਾਲਰ ਦਾ ਚਲਾਨ ਕੱਟ ਕੇ ਕਹਿੰਦਾ ਜੀ ਤੁਹਾਡੇ ਸਾਹਮਣੇ ਡਿਊਟੀ ਕਰਕੇ ਬਹੁਤ ਵਧੀਆ ਲੱਗਿਆ ਦੇਸ਼ ਨੂੰ ਤੁਹਾਡੀ ਅਜੇ ਲੋੜ ਹੈ ਓਵਰ ਸਪੀਡ ਨਾਲ ਚਲਾਇਆ ਕਰੋ ਤੇ ਇੱਥੇ ਆਟੋਗ੍ਰਾਫ ਦੇ ਦਿਓ ਇੱਕ ਕਾਗਜ਼ ਤੇ ਨਾਲੇ ਆਟੋਗ੍ਰਾਫ ਲੈ ਲੈ ਨਾਲੇ ਚਲਾਨ ਕੱਟਾ ਆ ਉਹਨਾਂ ਦਾ ਰੂਲ ਹੈ ਜੀ ਇਹ ਕੱਪੜੇ ਹੀ ਬੰਨਣਾ ਪੰਜਾਬੀ ਸਰੀ ਦੇ ਵਿੱਚ ਜਾ ਰਿਹਾ ਸੀ ਤਾਂ ਰੈੱਡ ਲਾਈਟ 'ਚ ਲਾਲ ਬੱਤੀ 'ਚ ਲੰਘ ਗਿਆ ਅੱਗੇ ਪੁਲਿਸ ਵਾਲ ਨੇ ਰੋਕ ਲਿਆ ਪੁਲਿਸ ਵਾਲਾ ਜਿਹੜਾ ਗੋਰਾ ਪੁਲਿਸ ਵਾਲਾ ਸੀ ਉਹ ਤਾਂ ਗਵਾਂਟੀ ਸੀ ਘਰ ਦਾ ਬੱਚੇ ਆਪਸ ਇਕੱਠੇ ਖੇਡਦੇ ਸੀ ਆਪਸ ਜਿਵੇਂ ਆਪਣੀ ਗਵਾਂਡੀਆਂ ਨਾਲ ਹੁੰਦੀ ਹੈ ਭਾਈ ਚਰਖਾਨ ਸੀ ਤਾਂ ਉਹਨੇ ਰੋਕ ਲਿਆ ਉਹ ਕਹਿੰਦਾ ਮਿਸਟਰ ਸਿੰਘ ਰੈੱਡ ਲਾਈਟ ਜੰਪ ਕੀਤੀ ਐ ਉਹ ਆਪਣੇ ਆਲਾ ਜਿਹੜਾ ਆਪਣਾ ਆਪਣੇ ਕਲਚਰ ਚ ਆਪਣੇ ਖੂਨ ਚ ਨਹੀਂ ਆਇਆ ਹੋਇਆ ਜਮਾਂਦਰੂ ਤਰਲੇ ਵੀ ਛੱਡ ਯਾਰ ਰਹਿਣ ਦੇ ਫਿਰ ਕੀ ਹੁੰਦਾ ਉਹ ਕਹਿੰਦਾ ਛੱਡ ਰਹਿਣ ਦੇ ਯਾਰ ਆਪਾਂ ਗਵੰਡੀ ਆ ਮੈਂ ਤੇਰੇ ਬੱਚਿਆਂ ਨੂੰ ਜਾਣਨਾ ਤੇਰੇ ਬੱਚੇ ਮੈਨੂੰ ਮੇਰੇ ਬੱਚਿਆਂ ਨੂੰ ਜਾਣਦੇ ਨੇ ਰਹਿਣ ਦੇ ਉਹ ਗੋਰਾ ਬੰਦਾ ਕੀ ਕਹਿੰਦਾ ਕਿਉਂ ਮਿਸਟਰ ਸਿੰਘ ਜੇ ਕੋਈ ਹੋਰ ਹੁੰਦਾ ਤੇਰੀ ਥਾਂ ਤੇ ਤਮੇ 100 ਡਾਲਰ ਦਾ ਚਲਾਨ ਕਰਨਾ ਸੀ ਪਰ ਕਿਉਂਕਿ ਮੈਂ ਤੇਰੇ ਬੱਚਿਆਂ ਨੂੰ ਜਾਣਦਾ ਤੇਰੇ ਪਰਿਵਾਰ ਨੂੰ ਜਾਣਦਾ 200 ਡਾਲਰ ਦਾ ਕਰੂੰਗਾ ਕਿਉਂਕਿ ਤੇਰੇ ਬੱਚੇ ਛੋਟੇ ਨੇ ਜੇ ਅੱਜ ਮੈਂ ਤੈਨੂੰ ਛੱਡਤਾ ਕੱਲ ਨੂੰ ਤੂੰ ਐਸੇ ਆਦਤ ਅਨਸਾਰ ਕਿਸੇ ਹੋਰ ਲੈਟ ਲੇਟ ਨੂੰ ਚੰਪ ਕਰ ਗਿਆ ਜੋਦਰੋਂ ਕੋਈ ਨਾ ਕੋਈ ਹਾਸਾ ਹੋ ਗਿਆ ਤੇ ਤੇਰੀ ਮੌਤ ਹੋ ਵੀ ਤਾਂ ਤੇਰੀ ਮੌਤ ਦਾ ਜ਼ਿੰਮੇਵਾਰ ਮੈਂ ਹੋਊਂਗਾ ਕਿ ਮੈਂ ਉਹਦੇ ਚਲਾਨ ਕਿਉਂ ਨਹੀਂ ਕਟਿਆ ਮੈਂ ਤੇਰੇ ਬੱਚਿਆਂ ਨੂੰ ਪਿਆਰ ਕਰਦਾ ਇਸ ਕਰਕੇ ਅੱਜ 200 ਦਾ ਚਲਾਨ ਹੋ ਬਿਲਕੁਲ ਆਪਣੇ ਪਾਸੇ ਨੂੰ ਉਲਟਾ ਸੋ ਇਹ ਹੈ ਜਿੰਨੀਆਂ ਹਣ ਹੋਈਆਂ ਮੌਤਾਂ ਹੋਈਆਂ ਨੇ ਭਾਰਤ ਦੇ ਸਾਬਕਾ ਰਾਸ਼ਟਰਪਤੀ ਗਿਆਨੀ ਜਲ ਸਿੰਘ ਜੀ ਸਰਕਾਰ ਸੇ ਜਮਾਰੇ ਗਏ ਰਾਜੇਸ਼ ਪਾਇਲਟ ਕਾਂਗਰਸ ਦਾ ਵੱਡਾ ਲੀਡਰ ਸਰਕਾਰ ਸੇ ਜਮਾਰੇ ਜਸਪਾਲ ਪੱਟੀ ਬਹੁਤ ਵੱਡੇ ਕਲਾਕਾਰ ਸੜਕਾਂ ਸੱਚ ਮਾਰੇਗੇ ਕਿੰਨੀਆਂ ਹੀ ਉਦਾਹਰਨਾ ਮਿਲਦੀਆਂ ਕਿੰਨੇ ਸਿੰਗਰ ਕਿਉਂਕਿ ਐਕਸੀਡੈਂਟ ਨਹੀਂ ਦੇਖਦਾ ਕਿ ਗੱਡੀ ਚ ਕੌਣ ਬੈਠਾ ਹੈ ਆਪਾਂ ਹਰ ਗੱਲ ਕਿਸਮਤ ਤੇ ਵੀ ਨਹੀਂ ਛੱਡ ਸਕਦੇ ਕਿਤੇ ਨਾ ਕਿਤੇ ਹਿਊਮਨ 에ਰਰ ਹੁੰਦੀ ਹੈ ਸੋ ਮਨੁੱਖੀ ਗਲਤੀਆਂ ਨੂੰ ਘਟਾਉਣਾ ਹੈ ਦੂਜਾ ਜਿਹੜੀ ਪੰਜਾਬ ਪੁਲਿਸ ਹੈ ਨੌਰਮਬਲ ਪੁਲਿਸ ਹੈ ਉਹਨਾਂ ਕੋਲ ਇੰਨਾ ਜ਼ਿਆਦਾ ਬਰਡਨ ਹੈ ਇੰਨਾ ਜ਼ਿਆਦਾ ਕੰਮ ਦਾ ਬੋਝ ਹੈ ਸੱਸ ਨੂੰ ਦੇ ਝਗੜੇ ਤੋਂ ਲੈ ਕੇ ਜ਼ਮੀਨਾਂ ਦੇ ਝਗੜੇ ਚੋਰੀਆਂ ਦੇ ਠੱਗੀਆਂ ਦੇ ਗੈਂਗਸਟਰਾਂ ਦੇ ਨਹਿਰ ਦੇ ਵਿੱਚ লাশ ਜਾਂਦੀ ਆ ਉਹ ਵੀ ਕੱਢਣੀਆਂ ਹਰਕਤ ਐਕਸੀਡੈਂਟਾ ਉੱਥੇ ਵੀ ਜਾਣਾ ਤਾਂ ਅਸੀਂ ਇਹ ਵੀ ਸੋਚਣਾ ਰੱਖੀ ਕਿ ਆ ਜਿਹੜੀ ਨਾਰਮਲ ਪੁਲਿਸ ਹੈ ਉਹਦਾ ਥੋੜਾ ਜਿਹਾ ਬਰਡਨ ਘਟ ਜੂਗਾ ਉਹ ਜ਼ਿਆਦਾ ਟਾਈਮ ਦੇ ਸਕਣਗੇ ਦੂਜੇ ਕਿਸੇ ਹੋਰ ਜਿਹੜੇ ਕੰਮ ਨੇ ਉਹਨਾਂ ਦੇ ਕਿਉਂਕਿ ਜਦੋਂ ਅਸਾਸੇ ਪਾਲ ਆਪਣੀ ਅਲੱਗ ਕੰਮ ਕਰਨ ਲੱਗੀ ਇਸੇ ਕਰਕੇ ਤਾਂ ਨਾ ਅਸੀਂ ਹਾਈਵੇ ਪੈਟਰੋਲ ਨਹੀਂ ਰੱਖਿਆ ਕੱਲੇ ਹਾਈਵੇ ਤੇ ਨਹੀਂ ਹੋਊਗੀ ਸੜਕ ਸੁਰੱਖਿਆ ਹਰੇਕ ਸੜਕ ਤੇ ਹੋਊਗੀ ਹਰ 30 ਕਿਲੋਮੀਟਰ ਵਾਲੀ ਗੱਡੀ ਨੂੰ ਆਉਂਦੀ ਆ ਜਾਂਦੀ ਮਿਲੂਗੀ ਕੋਈ ਟਰੱਕ ਖੜਾ ਹੈ ਖਰਾਬ ਹੋਇਆ ਉਹਨੂੰ ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ ਕਿਉਂਕਿ ਗੱਡੀਆਂ ਇੰਨੀਆਂ ਟੱਕਰੀਆਂ ਨੇ ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ ਟੋਇਟਾ ਹਾਈਲਕਸ ਅਸੀਂ ਕਿਹਾ ਹੁਣ ਬਣਾਉਣੀ ਤਾਂ ਹੈਗੀ ਐ ਕੋਈ ਜੇ ਫਿਰ ਉਹ ਬੜੀਆਂ ਗੱਡੀਆਂ ਲਈਏ बार-बार ਨਹੀਂ ਬਦਲੀਆਂ ਜਾਂਦੀਆਂ ਹੁੰਦੀਆਂ ਜਿਹੜੀਆਂ ਗੱਡੀਆਂ ਨੇ ਸੋ ਨੰਬਰ ਕੰਪਨੀ ਐ ਉਹਨਾਂ ਤੋਂ ਗੱਡੀਆਂ ਲਈਆਂ ਨੇ ਕੰਪਿਊਟਰ ਫਿੱਟ ਆ ਸਾਰੇ ਸਾਰੇ ਪ੍ਰਾਈਵੇਟ ਇੰਪੈਲਨ ਜਿਹੜੇ ਹਸਪਤਾਲ ਨੇ ਟ੍ਰੋਮਾ ਸੈਂਟਰ ਨੇ ਉਹਨਾਂ ਨਾਲ ਅਟੈਚ ਆ ਹਰ ਗੱਡੀ ਜੇ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਗਿਆ ਬੰਦੇ ਜ਼ਖਮੀ ਹੋ ਗਏ ਹੋ ਸਕਦਾ ਉਹਨਾਂ ਨੂੰ ਕੱਢ ਕੇ ਪਿੱਛੇ ਹੀ ਲੈ ਕੇ ਜਾਣਾ ਪਵੇ ਵਾਪਸ 2 ਕਿਲੋਮੀਟਰ ਕਿ ਪਹਿਲਾ ਹਸਪਤਾਲ ਜਿਹੜਾ ਉਹ ਅਗਲੇ ਹਸਪਤਾਲ ਨਾਲੋਂ ਨੇੜੇ ਆ ਉਹੀ ਜਿਹੜਾ ਕ੍ਰੂਸ਼ਲ ਟਾਈਮ ਹੈ 5 7 10 15 ਮਿੰਟ ਜਾਨ ਬਚ ਸਕਦੀ ਹੈ ਕਿਸੇ ਨਾ ਕਿਸੇ ਦੀ ਸੋ ਸਾਡਾ ਮਕਸਦ 1 ਫਰਵਰੀ ਤੋਂ ਕਿਉਂਕਿ ਹੁਣ ਅੱਜ ਤੋਂ ਤੁਸੀਂ ਸੜਕਾਂ ਤੇ ਚੱਲੇ ਜਾਓਗੇ 1 ਫਰਵਰੀ ਤੋਂ ਅਸੀਂ ਤੁਹਾਨੂੰ ਇਸ ਵਾਰ 29 ਫਰਵਰੀ ਹੈ ਲੀਪ ਦਾ ਸਾਲ ਹੈ 29 ਫਰਵਰੀ ਤੱਕ ਦਾ ਡਾਟਾ ਦੇਵਾਂਗੇ ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੇ ਐਕਸੀਡੈਂਟ ਹੋਏ ਸੀ ਕਿੰਨੀਆਂ ਮੌਤਾਂ ਹੋਈਆਂ ਸੀ ਐਸ ਵਾਰ ਐਸਐਸਐਫ ਕਰਕੇ ਕਿੰਨੀਆ ਮੌਤਾਂ ਘਟ ਗਈਆਂ ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ ਜੇ 50% ਵੀ ਘਟਾ ਲਿਆ 3000 ਬੰਦੇ ਦੀ ਜਾਨ ਵੱਜੂਗੀ ਜੀ 3000 ਬੰਦੇ ਦੀ ਇਹ ਛੋਟੀ ਮੋੜੀ ਗੱਲ ਨਹੀਂ ਹੁੰਦੀ ਆਮ ਤੌਰ ਤੇ ਸਰਕਾਰਾਂ ਹਜੇ ਕੰਮ ਵਾਸਤੇ ਸੋਚਦੀਆਂ ਨਹੀਂ ਹੁੰਦੀਆਂ ਇਕੱਲੀਆਂ ਵੋਟਾਂ ਦਾ ਕੇ ਮਤਲਬ ਰੱਖਦੇ ਨੇ ਸਰਕਾਰ ਦਾ ਫਰਜ਼ ਹੁੰਦਾ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਕਰੇ ਕਿਉਂਕਿ ਸੜਕਾਂ ਪੰਜਾਬ ਦੇ ਵਿੱਚ ਹਾਈਵੇ ਵੱਡੇ ਨੇ ਹੁਣ ਵੱਧ ਰਹੇ ਨੇ ਹੋਰ ਗੱਡੀਆਂ ਪੰਜਾਬੀਆਂ ਕੋਲੇ ਬਹੁਤ ਵੱਡੀਆਂ ਨੇ ਮਹਿੰਗੀਆਂ ਗੱਡੀਆਂ ਰੱਖਣ ਦੇ ਸ਼ੌਕੀਨ ਆ ਸਪੀਡ ਦੇ ਵੀ ਸ਼ੌਕੀਨ ਸੋਦੇ ਚ ਫਿਰ ਕਿਤਨੇ ਕਿਤੇ ਘਰ ਪੱਟੇ ਜਾਂਦੇ ਨੇ ਤੁਸੀਂ ਦੇਖ ਲਓ ਤੁਸੀਂ ਬਹੁਤ ਬੜੀ ਗਏ ਹੋਗੇ ਜਿਹੜੇ ਦੁਨੀਆ ਕੈਮਰਾ ਦੇ ਥਰੂ ਪ੍ਰੈਸ ਦੇ ਥਰੂ ਮੈਨੂੰ ਸੁਣ ਰਹੀ ਹੈ ਉਹਨਾਂ ਦਾ ਵੀ ਤਜਰਬਾ ਹੋਏ ਹੋਣਾ ਚੰਗੇ ਭਲੇ ਜਾਣੇ ਹੋਣੇ ਆ ਜੀਰਕਪੁਰ ਜਾ ਕੇ ਜਾਂ ਖਰੜਪੁਰੇ ਜਾ ਕੇ ਡ라이ਵਰ ਦੇ ਹੱਥ ਕੰਮ ਲੱਗ ਜਾਂਦੇ ਨੇ ਵੀ ਅੱਗੇ ਚੰਡੀਗੜ੍ਹ ਆ ਗਿਆ ਕੋਈ ਨਾ ਕੋਈ ਗਲਤੀ ਮਤੋਂ ਹੋਊਗੀ ਹੁਣ ਉਹ ਇਸੇ ਚੱਕਰ 'ਚ ਘਰ ਵੀ ਲੰਦਾ ਉਹ ਕਈ ਤਾਂ ਡਰਾਈਵਰ ਇਤਨ ਦਿਨ ਕਹਿੰਦੇ ਮਹਾਲੀ ਛੱਡ ਕੇ ਜਾਵਾਂਗੇ ਜੀ ਉਦੋਂ ਅੱਗੇ ਤੁਸੀਂ ਆਹਦਾ ਫੋਰ ਕਰ ਲਓ ਹੱਥੋਂ ਚੰਡੀਗੜ੍ਹ 'ਚ ਨਹੀਂ ਪੜਿਆ ਜਾਂਦਾ ਕੋਈ ਚੰਡੀਗੜ੍ਹ ਪੁਲਿਸ ਕੋਈ ਇਹ ਨਹੀਂ ਆਇਆ ਕੋਈ ਮਾਰ ਦੇ ਕੁੱਟ ਦੇ ਜਾਂ ਕੋਈ ਕੋਈ ਬਹੁਤਾ ਜਿਆਦਾ ਉਹ ਸਿਰਫ ਇਹ ਕਿ ਡਿਸਪਲਿਨ ਨਾਲ ਗੱਡੀ ਚਲਾਉਣ ਵਾਲੇ ਨੂੰ ਜਿਹੜਾ ਉਹ ਅਪਰੀਸ਼ੀਏਟ ਕਰਦੇ ਆ ਜਿਹੜਾ ਕੋਈ ਥੋੜੀ ਬਹੁਤ ਵੀ ਕੋਈ ਨਾ ਕੋਈ ਸੜਕ ਦੇ ਸੁਰੱਖਿਆ ਨਿਯਮਾਂ ਦੀ ਉਲੰਘਣਾ ਕਰਦਾ ਉਹਨੂੰ ਛੱਡਦੇ ਨਹੀਂ ਉਹ ਵਜਰਾਂ ਕਰਦੇ ਸੋ ਇਹ ਇਹ ਸੋਚ ਲੈ ਕੇ ਅਸੀਂ ਐਸਐਸਐਫ ਬਣਾਈ ਹੈ ਔਰ ਐਸਐਸਐਫ ਦਾ ਟ੍ਰੇਨਿੰਗ ਹੋ ਗਈ ਕਪੂਰਥਲੇ ਟ੍ਰੇਨਿੰਗ ਹੋਈ ਹੈ ਗੱਡੀਆਂ ਪਹੁੰਚ ਗਿਆ ਇੱਕ ਹਰ 30 ਕਿਲੋਮੀਟਰ ਬਾਅਦ ਇੰਟਰਸੈਪਟਰ ਵੀ ਗੱਡੀ ਵੀ ਖੜੀ ਹੋਇਆ ਕਰੂਗੀ ਉਹ ਸਾਰਾ ਕੁਝ ਦੱਸੂਗੀ ਵੀ ਕੌਣ ਕਿੰਨੀ ਸਪੀਡ ਤੇ ਜਾ ਰਿਹਾ ਸੋ ਮੈਂ ਕੋਈ ਡਰਾਉਂਦਾ ਨਹੀਂ ਪੰਜਾਬੀਆਂ ਨੂੰ ਪਰ ਮੈਂ ਸਲਾਹ ਦਿੰਦਾ ਕਿ ਅੱਜ ਤੋਂ ਬਾਅਦ ਸੜਕਾਂ ਤੇ ਕੋਈ ਸਟੰਟ ਜਾਂ ਸੜਕਾਂ ਤੇ ਮੌਤ ਨਾਲ ਖੇਡਣ ਦੀ ਕੋਸ਼ਿਸ਼ ਨਾ ਕਰਿਓ ਬਹੁਤ ਪਰਿਵਾਰਾਂ ਦਾ ਬੁਰਾ ਹਾਲ ਹੋ ਜਾਂਦਾ ਮੈਂ ਬਹੁਤ ਸਾਰੇ ਬਹੁਤ ਸਾਰੇ ਮੈਂ ਦੋਸਤਾਂ ਮਿੱਤਰ ਮੇਰੇ ਵੀ ਦੋਸਤ ਮਿੱਤਰ ਇਦਾਂ ਦੇ ਨੇ ਜਿਹੜੇ ਐਕਸੀਡੈਂਟ ਦਾ ਸ਼ਿਕਾਰ ਹੋਏ ਨੇ ਘਰ ਬਰਬਾਦ ਹੋ ਜਾਂਦੇ ਨੇ ਜੀ ਬਾਅਦ ਚ ਠੀਕ ਹੈ ਰਿਸ਼ਤੇਦਾਰ ਦੋਸਤ ਮਿੱਤਰ ਆ ਜਾਂਦੇ ਨੇ ਭੋਗ ਤੱਕਾ ਜਾਂਦੇ ਨੇ ਬਾਅਦ ਚ ਆ ਜਾਂਦੇ ਨੇ ਮੁੜ ਕੇ ਚੱਲਣਾ ਤਾਂ ਪਰਿਵਾਰ ਨਹੀਂ ਪੈਂਦਾ ਸੋ ਇਹ ਇਹਦਾ ਨਾਂ ਹੀ ਬੋਲਿਆ ਐਕਸੀਡੈਂਟ ਦਾ ਸੋਪਾ ਹੁਣ ਪੰਜਾਬ ਵਿੱਚ ਪੰਜਾਬ ਜਿਹੜਾ ਹੈ ਦੇਸ਼ 'ਚ ਮੌਤਾਂ ਦੇ ਵਿੱਚ ਪਹਿਲੇ ਨੰਬਰ ਤੇ ਆ ਆਪਾਂ ਇੰਨਾ ਕਮਾਂ 'ਚ ਪਹਿਲੇ ਨੰਬਰ ਤੇ ਨਹੀਂ ਆਉਣਾ ਆਪਾਂ ਪੰਜਾਬ ਨੂੰ ਸਭ ਤੋਂ ਸੇਫਸਟ ਸਟੇਟ ਬਣਾਉਣਾ ਹੈ ਸਭ ਤੋਂ ਸੁਰੱਖਿਅਤ ਸਟੇਟ ਸੜਕਾਂ ਦੇ ਮਾਮਲੇ 'ਚ ਦੁਨੀਆ ਆਉਂਦੀ ਹੈ ਆਹ ਸੜਕ ਤੋਂ ਤਾਂ ਲੱਖਾਂ ਬੰਦੇ ਲੱਗਦੇ 1 ਲੱਖ ਬੰਦੇ ਤਾਂ ਕੱਲ੍ਹ ਦਰਬਾਰ ਸਾਹਿਬ ਨਤਵਸਤ ਕਰਨ ਲਈ ਜਾਂਦਾ ਹੈ ਜਲਿਆਂ ਵਾਲਾ ਬਾਗ ਦੇਖ ਜਾਂਦਾ ਦਰਗਾਹਾਂ ਮੰਦਰ ਮੱਥਾ ਟੇਕਣ ਜਾਂਦੇ ਆ ਭਾਗਾਂ ਬਾਟਰ ਦੇਖ ਰਿਆਂਦੇ ਇਕੱਲਾ 1 ਲੱਖ ਪਰ ਡੇ ਇੱਥੋਂ ਨਹੀਂ ਲੰਗਦੇ ਉਹ ਸੋ ਉਹਨਾਂ ਨੂੰ ਵੀ ਪਤਾ ਲੱਗੇ ਕਿ ਹਾਂ ਬਈ ਪੰਜਾਬ ਚ ਆਏ ਆ ਬਈ ਇੱਥੇ ਸਾਡੀ ਜਾਨ ਦੀ ਕੀਮਤ ਹੈ ਇੱਥੇ ਸਾਡੀ ਜਾਨ ਦੀ ਅਹਿਮੀਅਤ ਮੰਨੀ ਜਾ ਰਹੀ ਹੈ ਸਰਕਾਰ ਦੁਆਰਾ ਔਰ ਜਿੰਨੇ ਵੀ ਜਵਾਨ ਮੁੰਡੇ ਕੁੜੀਆਂ ਟ੍ਰੇਨਿੰਗ ਦਿੱਤੀ ਹੈ ਮੈਂ ਤੁਹਾਨੂੰ ਬੇਨਤੀ ਕਰਦਾ ਇਹ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਓ ਕੈਮਰਾ ਤੁਹਾਡੇ ਬੋਡੀ ਤੇ ਵੀ ਲੱਗਿਆ ਹੋਊਗਾ ਇੱਥੇ ਗੱਡੀ ਦੇ ਵੀ ਬੋਨਟ ਤੇ ਕੈਮਰਾ ਹੈ ਤੇ ਪਿੱਛੇ ਕੈਮਰਾ ਹੈ ਚਲਾਨ ਜਿੰਨੇ ਵੀ ਕੱਟਣੇ ਨੇ ਕੈਮਰੇ ਦੇ ਸਾਹਮਣੇ ਕੱਟਣੇ ਪੈਣਗੇ ਕੈਮਰੇ ਦੇ ਸਾਹਮਣੇ ਚਲਾਨ ਕੱਟਿਓ ਉਹ ਜ ਅਗਲਾ ਵੀ ਨਹੀਂ ਬੋਲ ਸਕਦਾ ਕੁਝ ਮੂਰਲਾ ਵੀ ਹਾਂ ਭਾਈ ਵੀਡੀਓ ਰਿਕਾਰਡਿੰਗ ਹੋਈ ਸੀ ਤੇ ਥੋੜਾ ਵੀ ਬਚਾਅ ਹੋ ਜੂ ਜੇ ਕੈਮਰੇ ਤੋਂ ਬਿਨਾ ਇਧਰ ਉਧਰ ਹੋ ਕੇ ਚਲਾਨ ਕੱਟਿਆ ਫਿਰ ਉਹਨੂੰ ਅਸੀਂ ਕਰਾਪਸ਼ਨ ਮੰਨਾਂਗੇ ਕਿ ਕੋਈ ਨਾ ਕੋਈ ਜਿਗਾਰ ਸੈੱਟ ਕੀਤਾ ਤੁਸੀਂ ਔਰ ਨਾਲੇ ਹਰਜ ਕਰ ਲੋ ਕੋਈ ਡਰਿੰਕ ਡਰਾਈਵ ਵਾਲਾ ਕੇਸ ਆ ਗਿਆ ਜੇ ਤਾਂ ਹੋਰ ਡਰਾਈਵਰ ਹੈਗਾ ਉਹਦੇ ਨਾਲ ਤਾਂ ਠੀਕ ਹੈ ਨਹੀਂ ਤਾਂ ਗੱਡੀ ਨਹੀਂ ਚੱਲ ਸਕੂਗੀ ਅੱਗੇ ਫਿਰ ਜੇ ਉਹਨੇ ਜਾਣਾ ਕੋਈ ਹੋਰ ਗੱਡੀ ਮੰਗਾ ਲੇ ਜਾਂ ਗੱਡੀਆਂ ਸਾਡਾ ਵੀ ਡਰਾਈਵਰ ਦੇ ਸਕਦੇ ਸੀ ਉਹਨੂੰ ਪੰਜਾਬ ਐਸਐਸਐਫ ਦਾ ਪਰ ਉਹਦੇ ਪੈਸੇ ਲੱਗਣਗੇ ਘਰੇ ਛੱਡਿਆਵਾਂਗੇ ਘਰੇ ਛੱਡਿਆਵਾਂਗੇ ਨਾਲ ਜੋ ਘਰੇ ਛੱਡ ਕੇ ਆਵਾਂਗੇ ਥੋੜਾ ਲਾਂਬਾ ਵੀ ਦੇ ਕੇ ਆਵਾਂਗੇ ਭਾਈ ਇਹ ਤਾਂ ਕੰਟਰੋਲ ਰੱਖਿਆ ਕਰੋ ਇਹ ਨਹੀਂ ਹੈਗਾ ਕਿ ਅਸੀਂ ਉਹਨੇ ਚਲਾਨ ਕੱਟ ਕੇ ਉਹਨੂੰ ਕਹਿੰਦੀ ਹੁਣ ਤੂੰ ਜਾ ਉਹਦੀ ਤਾਂ ਹਾਲਤ ਹੋ ਹੈ ਜੀ ਹੈ ਨਾ ਚਲਾਨ ਕੱਟਣ ਦਾ ਕੀ ਫਾਇਦਾ ਚਲਾਨ ਦਾ ਮਤਲਬ ਇਹ ਹੋਵੇ ਥੋੜੀ ਉਹਨੇ ਕੇ ਗੱਡੀ ਠੀਕ ਹੋ ਗਈ ਉਹਦੀ ਜਾਂ ਉਹ ਠੀਕ ਹੀ ਚਲਾਉਣ ਲੱਗ ਜਊਗਾ ਸੋ ਗੱਡੀ ਇੰਪੋਰਟ ਹੋਊਗੀ ਉੱਥੇ ਗੱਡੀੰਪਾਉਂ ਦਊਗੀ ਨਾਲ-ਨਾਲ ਅੱਗੇ ਹੁਣ ਚਲਾਨਾ ਤੇ ਵੀ ਆਪਾਂ ਕਰਨਾ ਹੈ ਡਰਾਈਵਿੰਗ ਲਾਇਸੈਂਸ ਸਸਣ ਦੇ ਵੀ ਨੰਬਰ ਪੁਆਇੰਟ ਬਣਾਇਆ ਕਰਾਂਗੇ ਤਾਂ ਕਿ ਪਤਾ ਹੋਵੇ ਸਾਰਿਆਂ ਨੂੰ ਕਿ ਕੱਲ ਫਰੀਦਕੋਟ ਫੜਿਆ ਗਿਆ ਸੀ ਕੰਪਿਊਟਰ 'ਚ ਅਜੇ 1 ਮਿੰਟ ਸੀ ਉਦੋਂ ਵੀ ਇਹ ਜੁਰਮਾਨਾ ਹੋਇਆ ਸੀ ਪਰਸੋਂ ਇਹ ਉਧਰ ਬਠਿੰਡੇ ਕੇ ਨਹੀਂ ਫੜਿਆ ਗਿਆ ਸੀ ਹਰਦਾ ਨਹੀਂ ਇਹਦਾ ਮਤਲਬ ਇਹ ਹੈਪਚੁਅਲ ਹੈ ਤੁਰਦਾ ਇੱਕ ਨੰਬਰ ਕੱਟ ਲੋ ਫਰਜ਼ੀ ਕਰ ਲਓ 5 ਨੰਬਰ ਹੋਣ ਕਿਹੜਾ ਅਮਰੀਕਾ ਚ ਇਦਾਂ ਹੀ ਹੈ ਪੁਆਇੰਟ ਨੇ ਜੇ ਸਾਡੇ ਕੇ 3 ਨੰਬਰ ਕੱਟੇ ਗਏ ਤਾਂ ਉਸ ਤੋਂ ਬਾਅਦ ਤੁਹਾਨੂੰ ਕਹਿੰਦੇ ਨੇ ਕਿ ਹੁਣ ਦੁਬਾਰਾ ਲਾਇਸੈਂਸ ਲੈ ਹੁਣ ਟ੍ਰੇਨਿੰਗ ਹੋਊਗੀ ਤੇਰੀ ਦੁਬਾਰਾ ਹੋਰ ਦੇਖੋ ਕਿਸ ਤਰ੍ਹਾਂ ਉਹਨਾਂ ਨੇ ਡਰਾਈਵਿੰਗ ਨੂੰ ਨੌਕਰੀ ਨਾਲ ਜੋੜਿਆ ਹੋਇਆ ਹੈ ਬੰਦਾ ਗਿਆ ਆਪਣੇ ਬੰਦਾ ਸੀ ਗਿਆ ਨੌਕਰੀ ਲੈਣ ਸਭ ਕੁਝ ਠੀਕ ਸੀ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਸੀ ਨੌਕਰੀ ਉਹ ਕਹਿੰਦੇ ਜੀ ਓਕੇ एवरीथिंग ਇਜ਼ ਓਕੇ ਓਨਲੀ ਲਾਸਟ ਥਿੰਗ ਕੈਨ I ਹੈਵ ਯੂਰ ਲਾਇਸੈਂਸ ਪਲੀਜ਼ ਲਾਇਸੈਂਸ ਲਿਆ ਨੌਕਰੀ ਮਿਲਣ ਲੱਗੀ ਆ ਬਸ ਕੱਲਾ ਲਾਇਸੈਂਸ ਦੇਖਣਾ ਲਾਇਸੈਂਸ ਨੂੰ ਸਵਾਈਪ ਕੀਤਾ ਓ ਮਾਈ ਗੋਡ ਕਹਿੰਦੇ ਯੂ ਆਰ ਨਾਟ ਅ ਗੁੱਡ ਡਰਾਈਵਰ ਤੇਰ ਤਾਂ ਸਾਂਸਟੋ ਨੰਬਰ ਬਹੁਤ ਕੱਟੇ ਹੋਏ ਨੇ ਤੇਰੇ ਤੋਂ ਚਲਾਨ ਬਹੁਤ ਹੋਏ ਹੋਏ ਨੇ ਸੋ ਸੌਰੀ ਇਹ ਨੌਕਰੀ ਤੁਹਾਨੂੰ ਮਿਲ ਨਹੀਂ ਸਕਦੀ ਉਹ ਕੀ ਕਿਉਂ ਕਿ ਕਹਿੰਦੇ ਨੇ ਉਹਨੇ ਸਾਈਕੋਲੋਜ ਜਿਹੜੀ ਸਾਈਕੋਲੋਜੀਕਲੀ ਕੀ ਪੜਿਆ ਹੋਇਆ ਹੈ ਕਹਿੰਦੇ ਜਿਹੋ ਜਿਹਾ ਵਿਹਾਰ ਬੰਦੇ ਦਾ ਜਿਹੋ ਜਿਹਾ ਬਤੀਰਾ ਬੰਦੇ ਦਾ ਗੱਡੀ ਚਲਾਉਣ ਦੌਰਾਨ ਹੁੰਦਾ ਹੈ ਉਹੀ ਬਤੀਰਾ ਦਾ ਦਫ਼ਤਰ ਚੱਲਦਾ ਹੈ ਜੇ ਗੱਡੀ 'ਚ ਕਾਲੀ ਕਰਦਾ ਹੈ ਦਫ਼ਤਰ 'ਚ ਵੀ ਕਾਲੀ ਕਰੂ ਜੇ ਗੱਡੀ 'ਚ ਗਲਤ ਸੜਕ ਤੇ ਗਲਤ ਉਹ ਕਰਦਾ ਹੈ ਓਵਰਟੇਕ ਇਹਦਾ ਮਤਲਬ ਦਫ਼ਤਰ 'ਚ ਹੀ ਕੋਈ ਨਾ ਕੋਈ ਪੰਗਾ ਪਾਉ ਉਹ ਕਿਉਂਕਿ ਉਹਦੀ ਸੁਭਾਅ ਚ ਕਾਲੀ ਹੈ ਜੇ ਗਲਤੀਆਂ ਨੇ ਸੋ ਇਹਦਾ ਮਤਲਬ ਇਹ ਹੋ ਗਿਆ ਕਿ ਜੇ ਤੁਸੀਂ ਕਿਤੇ ਰੈੱਡ ਲਾਈਟ ਚੋਂ ਲੰਘਦੇ ਹੋ ਜਾਂ ਓਵਰ ਸਪੀਡ ਹੁੰਨੇ ਹੋ ਚਲਾਨ ਕੱਟਿਆ ਜਾਂਦਾ ਹੈ ਇਹਦਾ ਮਤਲਬ ਤੁਸੀਂ ਆਪਣੀ ਨੌਕਰੀ ਨੂੰ ਲਤਬਾ ਰਹੀਆਂ ਦੇਖੋ ਕਿੱਥੇ ਤੱਕ ਉਹਨਾਂ ਨੇ ਇਹ ਚੀਜ਼ ਜੋੜ ਕੇ ਰੱਖੀ ਹੈ ਤਾਂ ਹੀ ਹੁੰਦਾ ਫਿਰ ਚਾਲੀ ਜਾਲੀ ਲੱਕ ਚੱਕੀ ਫਿਰਦੇ ਆ ਮਾਂ ਦੀਆਂ ਬਾਣੀਆਂ ਵੇਚ ਕੇ ਪਿਓ ਦੇ ਜ਼ਮੀਨ ਵੇਚ ਕੇ ਚਲੋ ਅਮਰੀਕਾ ਚਲੋ ਕੈਨੇਡਾ ਕੋਈ ਡਿਸਪਲਨ ਹੈ ਉਹਨਾਂ ਕੋਲੇ ਹੋਰ ਕੀ ਹੈ ਮੌਸਮ ਤਾਂ ਆਪਣੇ ਤੋਂ ਵਧੀਆ ਤਾਂ ਮੌਸਮ ਹੀ ਹੈ ਨਹੀਂ ਕਿਤੇ ਧਰਤੀ ਤੇ ਆਪਣੇ ਤੋਂ ਵੱਧ ਉਪਜਾਊ ਧਰਤੀ ਹੈ ਨਹੀਂ ਕਿਤੇ ਉੱਥੇ ਤਾਂ ਬਰਫ਼ ਪਈ ਰਹਿੰਦੀ ਹੈ ਛੇ ਜੰਮੇ ਜਾਂਦੇ ਕਿਉਂ ਡਿਸਪਲਨ ਹੈ ਮੰਤਰੀ ਹੈ ਜਾਂ ਸੰਤਰੀ ਹੈ ਇੱਕੋ ਜਿਹਾ ਤਰਾਨ ਹੈ ਪ੍ਰਧਾਨ ਮੰਤਰੀ ਦਾ ਚਲਾਨ ਕੱਟਿਆ ਜਾ ਸਕਦਾ ਹੈ ਇੱਥੇ ਭੁਗਤਾਨ ਮਰਤੀ ਗੱਲ ਛੱਡੋ ਇੱਥੇ ਜਿਹੜਾ ਮੰਤਰੀ ਦੇ ਘਰੇ ਪੋਚਾ ਲਾਉਂਦਾ ਉਹ ਵੀ ਕਹਿੰਦਾ ਮੈਂ ਲਾਲਵਤੀ ਚਾਹੂੰ ਮੈਨੂੰ ਕਿਵੇਂ ਹਟਾ ਲੋਂਗੇ ਮੈਂ ਪੋਚੇ ਲਾਉਣਾ ਉੱਥੇ ਸਵੀ ਕਲਚਰ ਸਪਾਰਸ਼ ਕਲਚਰ ਇਹ ਬੰਦ ਹੈ ਇਹ ਹੁਣ ਬੰਦ ਹੈ ਬਸ ਜਿੰਨਾ ਕਿ ਰਹਿ ਗਿਆ ਉਹ ਥੋੜਾ ਬੋਤ ਰਹਿ ਗਿਆ ਉਹ ਵੀ ਬੰਦ ਹੋ ਜਾਊਗਾ ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ ਹੋ ਰਹੀਆਂ ਨੇ ਸਾਡੀਆਂ ਧੀਆਂ ਮੈਂ ਭਾਗੋਲੇ ਜਿਹੜੀ ਕੱਲ ਚਾਕੀ ਸੀ ਉਹ ਚ ਮੈਂ ਗੱਲ ਕੀਤੀ ਸੀ ਸਾਡੀਆਂ ਭੈਣਾਂ ਅਫਸਰ ਬਣ ਰਹੀਆਂ ਨੇ ਜੱਜ ਬਣ ਰਹੀਆਂ ਨੇ ਵਕੀਲ ਬਣ ਰਹੀਆਂ ਨੇ ਪਟਵਾਰੀ ਬਣ ਰਹੀਆਂ ਨੇ ਸਬ ਇੰਸਪੈਕਟਰ ਲੱਗੀਆਂ ਇੱਥੇ ਫਰੂਕੀ ਸਾਹਿਬ ਉਹਨਾਂ ਨੇ ਪ੍ਰੋਗਰਾਮ ਕਰਾਇਆ ਸੀ ਇੱਥੇ ਜਦੋਂ ਲੜਕੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਸੀ ਕਿੰਨੀ ਖੁਸ਼ੀ ਤੇ ਕਿੰਨਾ ਨੱਚ ਰਹੇ ਸੀ ਬੱਚੇ ਇਹ ਖੁਸ਼ੀਆਂ ਹਸਨ ਖੇਡਣ ਮਨ ਕਾ ਚਾਹ ਗੁਰਬਾਣੀ ਚ ਲਿਖਿਆ ਇਹ ਖੁਸ਼ੀਆਂ ਲੈ ਕੇ ਆਉਣੀਆਂ ਨੇ ਹਰ ਇੱਕ ਦੇ ਘਰੇ ਖੁਸ਼ੀਆਂ ਆਉਣੀਆਂ ਚਾਹੀਦੀਆਂ ਨੇ ਦਿਵਾਲੀਆਂ ਦਸਹਿਰੇ ਲੋਹੜੀਆਂ ਵਿਸਾਖੀਆਂ ਸਾਡੀਆਂ ਸਭ ਦੀਆਂ ਸਾਂਝੀਆਂ ਨੇ ਪ੍ਰਮਾਤਮਾ ਕਰੇ ਖੁਸ਼ੀਆਂ ਦੇ ਦੀਵੇ ਪ੍ਰਮਾਤਮਾ ਕਰੇ ਵਿੱਦਿਆ ਦਾ ਚਾਨਣ ਪ੍ਰਮਾਤਮਾ ਕਰੇ ਤਰੱਕੀਆਂ ਦੇ ਦੀਵੇ ਹਰ ਘਰ ਚ ਬਲਣਾ ਪੜੋ ਪੜ ਕੇ ਨੰਬਰ ਲੈ ਲਓ ਇਸ ਗੱਲੋਂ ਬੇਫਿਕਰ ਹੋ ਜਿਓ ਜੇ 700 ਚੋਂ ਤੁਹਾਡੇ 680 ਆ ਗਏ ਇਸ ਗੱਲੋਂ ਬੇਫਿਕਰ ਹੋ ਜਿਓ ਕਿ ਮੈਨੂੰ ਕੋਈ ਐਮਐਲਿੰਗ ਜਾਣਦਾ ਜਾਂ ਮੇਰੇ ਕੋਲ ਪੈਸੇ ਨਹੀਂ ਹੈਗੇ 680 ਵਾਲਾ ਰਹਿ ਜਾਊਗਾ ਤੇ 640 ਵਾਲਾ ਨੌਕਰੀ ਲੈ ਜਾਊਗਾ ਇਹ ਕੰਮ ਨਹੀਂ ਸਰਕਾਰ ਤੁਹਾਡਾ ਆਪ ਕੁੰਡਾ ਖੜਕਾਊਗੀ ਭਾਈ ਆ ਜਾ ਤੇਰੀ ਨੌਕਰੀ ਤੇਰੀ ਕੁਰਸੀ ਤੈਨੂੰ ਇੰਤਜ਼ਾਰ ਕਰ ਰਹੀ ਹੈ ਤਾਂ ਸੋ ਇਹ ਸੋਚ ਤੇ ਚੱਲਦੇ ਆਂ ਡਿਊਟੀ ਦੌਰਾਨ ਕਈ ਵਾਰੀ ਸਾਡੇ ਜਵਾਨ ਸ਼ਹੀਦ ਹੋ ਜਾਂਦੇ ਨੇ ਮੈਂ ਪਰਸੋਂ ਹੀ ਗਿਆ ਸੀਗਾ ਰਾਮਗੜ੍ਹ ਸਰਦਾਰਾਂ ਪਿੰਡ ਦੇ ਖੰਨ ਨੇ ਕੋਲੇ ਅਗਨੀ ਵੀਰ ਸਾਡਾ ਮੁੰਡਾ ਸ਼ਹੀਦ ਹੋ ਗਿਆ 1 ਕਰੋੜ ਰੁਪਈਆ ਸੀ ਕੋਈ ਕੀਮਤ ਨਹੀਂ ਪਾਉਂਦੇ ਉਹਦੀ ਜਾਨ ਦੀ ਉਹ ਤਾਂ ਕੋਈ ਅਰਬਾਂ ਖਰਬਾਂ ਚ ਨਹੀਂ ਪਾ ਸਕਦਾ ਪਰ ਉਹਦੇ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ 1 ਕਰੋੜ ਰੁਪਈਆ ਪੰਜਾ ਸਰਕਾਰ ਵੱਲੋਂ 1.5 ਕਰੋੜ ਰੁਪਈਆ ਆਪਾਂ ਭਾਰਤੀ ਫੌਜ ਵੱਲੋਂ ਤੇ ਬਾਕੀ ਸਹੂਲਤਾਂ ਪਰਿਵਾਰ ਚ ਇੱਕ ਨੌਕਰੀ ਔਰ ਨੌਕਰੀ ਵੀ 6 ਪੈਣਾ ਦਾ ਇੱਕ ਭਾਈ ਸੀਗਾ ਛੇ ਰੀਆਂ ਛੇ ਬੈਠੀਆਂ ਸੀ ਗੱਲ ਮੇਰੇ ਸਾਹਮਣੇ ਪਰਸੋਂ ਮੈਂ ਕਿਹਾ ਜੀ ਨੌਕਰੀ ਇੱਕ ਮਿਲਣੀ ਹੈ ਦੱਸੋ ਕਹਿੰਦੇ ਛੋਟੀ ਹੈ ਜੀ ਬੀਏ 2 ਚਾਹਜੇ ਮੈਂ ਕਿਹਾ ਵੀ ਜੇ ਉਹ ਜਦਾ ਅੱਜ ਹੀ ਤੁਸੀਂ ਕਾਲੀ ਕਰ ਦੋ ਕਰੋਗੇ ਤਾਂ ਅੱਜ ਹੀ ਨੌਕਰੀ ਮਿਲੂਗੀ ਉਹ ਪਲੱਸ 2 ਦੇ ਬੇਸ ਤੇ ਮਿਲੂਗੀ ਨੌਕਰੀ ਛੋਟੀ ਮਿਲੂਗੀ ਇੱਕ ਕੰਮ ਕਰਦੇ ਆ ਅਸੀਂ ਰਿਜ਼ਰਵ ਰੱਖ ਲੈਣੇ ਆ ਤੇ ਪੜ੍ਹਾਈ ਵੀ ਅਸੀਂ ਬੀਏ 2 ਤੋਂ ਬੀਏ ਫਾਈਨਲ ਕਰਨ ਤੱਕ ਗ੍ਰੈਜੂਏਸ਼ਨ ਕਰਨ ਤੱਕ ਅਸੀਂ ਸਾਰਾ ਖਰਚਾ ਵੀ ਅਸੀਂ ਕਰਾਂਗੇ ਇਹਨੂੰ ਇਹਨੂੰ ਗ੍ਰੈਜੂਏਸ਼ਨ ਕਰਾ ਲਓ ਨੌਕਰੀ ਵਧੀਆ ਮਿਲ ਜਾਊਗੀ ਸੋ ਅਗਲੇ ਸਾਲ ਨੂੰ ਨੌਕਰੀ ਦੇਦਾ ਕਿਉਂਕਿ ਜੇ ਅਸੀਂ ਪੁਲਿਸ ਵਾਲਿਆਂ ਦੇ ਤੇ ਫੌਜੀਆਂ ਦੇ ਪਰਿਵਾਰਾਂ ਦਾ ਹਾਲ ਨਹੀਂ ਪੁੱਛਾਂਗੇ ਤਾਂ ਦੁਬਾਰਾ ਕਿਸੇ ਨੇ ਭਰਤੀ ਹੋਣ ਦੀ ਹਿੰਮਤ ਨਹੀਂ ਕਰਨੀ ਜੇ ਅਸੀਂ ਪਰਿਵਾਰਾਂ ਨੂੰ ਮਾਨ ਸਨਮਾਨ ਦੇਵਾਂਗੇ ਬਾਕੀ ਹੌਸਲਾ ਵੀ ਵਧੂਗਾ ਯਾਰ ਹਾਂ ਸਾਡੇ ਮਗਰ ਹੈਗਾ ਕੋਈ ਸਾਨੂੰ ਤੁਹਾਡੇ ਵਾਸਤੇ ਕਿੰਨਾ ਸੋਹਣਾ ਪ੍ਰੋਗਰਾਮ ਸ਼ੁਰੂ ਕੀਤਾ ਹਰ ਸਾਲ ਹੋਇਆ ਕਰੂਗਾ ਇੱਥੇ ਕੀਤਾ ਸੀ ਆਪਾਂ ਗੁਲਦਸਤਾ ਕਿਉਂਕਿ ਮੈਂ ਸਮਝਦਾ ਕਿ ਤੁਸੀਂ ਦੇਖੋ ਤੁਸੀਂ ਵੀ ਇਨਸਾਨ ਹੋ ਸਾਰਾ ਦਿਨ ਜਲੰਧਰ ਵਾਲੇ ਚੌਂਕ 'ਚ ਖੜੇ ਸੋਰਾ ਤੂੰ ਆਂ ਅੰਦਰ ਮਿੱਟੀ ਅੰਦਰ ਸ਼ਾਮ ਤੱਕ ਅਸੀਂ ਤੁਹਾਡੇ ਤੋਂ ਮੀਤ ਕਰਦੇ ਸਾਨੂੰ ਸ਼੍ਰੀਮਾਨ ਜੀ ਕਹਿਆ ਕਰੋ ਤੁਸੀਂ ਵੀ ਤਾਂ ਬੰਦੇ ਹੀ ਹੋ ਤੁਸੀਂ ਵੀ ਤਾਂ ਸਾਡੇ ਪੀਆ ਪੋਤੇ ਹੋ ਤੁਸੀਂ ਵੀ ਇਨਸਾਨ ਹੋ ਤੁਸੀਂ ਰੋਬੋਟ ਨਹੀਂ ਹੈਗੇ ਤੁਸੀਂ ਕੰਪਿਊਟਰ ਵੀ ਨਹੀਂ ਹੈਗੇ ਪਰ ਹਾਂ ਜੇ ਤੁਹਾਨੂੰ ਕੰਪਿਊਟਰ ਤੇ ਰਿਪੋਰਟ ਦੇ ਦਿੱਤੇ ਜਾਣ ਤਾਂ ਤੁਸੀਂ ਉਹਨਾਂ ਤੋਂ 5 ਗੁਣਾ ਕੰਮ ਲੈ ਸਕਦੇ ਹੋ ਇੰਨਾ ਮੈਨੂੰ ਪਤਾ ਪੰਜਾਬ ਪੁਲਿਸ ਵਾਲੀ ਕੋ ਇੱਕ ਨਵੀਂ ਕਿਸਮ ਦਾ ਇੱਕ ਆਗਾਜ਼ ਹੋ ਰਿਹਾ ਅੱਜ ਔਰ ਮੈਂ ਰਾਹਾਂ ਤੇ ਤੁਰਦਾ ਨਹੀਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਪਾਤਰ ਸਾਹਿਬ ਦਾ ਸ਼ੇਰ ਹੈ ਮੈਂ ਰਾਹਾਂ ਤੇ ਤੁਰਦਾ ਨਹੀਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਯੁੱਗਾਂ ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆ ਬਣਦੇ ਜੋ ਕੁਝ ਬਣਾਤਾ ਇਹ ਤੋਂ ਵੱਡਾ ਕੁਝ ਹੈ ਹੀ ਨਹੀਂ ਸਾਢੇ 17 ਸਾਲ ਦੀ ਉਮਰ 'ਚ ਭਗਵੰਤ ਸਮਾਨ ਬਣਾਤਾ ਸੀ ਪੰਜਾਬੀਆਂ ਨੇ ਆ ਹੁਣ 2022 'ਚ ਅੱਡੀ ਵੱਡੀ ਜ਼ਿੰਮੇਵਾਰੀ 2014 'ਚ ਦੇਸ਼ ਦੇ 543 ਲੋਕਾਂ 'ਚ ਸ਼ਾਮਲ ਕਰਤਾ ਪਾਰਲੀਮੈਂਟ ਭੇਜ ਕੇ ਹੋਰ ਕੀ ਕਰੀਏ ਜੀ ਫਿਰ ਉਹਨੂੰ ਸੋ ਸੁੱਖ ਵੇਲੇ ਸ਼ੁਕਰਾਨਾ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਿ ਹਜਾ ਮੌਕਾ ਦਿੱਤਾ ਕਿ ਭਾਈ ਪੰਜਾਬ ਨੂੰ ਠੀਕ ਕਰ ਲੋ ਧਰਤੀ ਗੁਰੂਆਂ ਦੀ ਹੈ ਧਰਤੀ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ ਧਰਤੀ ਸ਼ਹੀਦਾਂ ਦੀ ਹੈ ਸ਼ਾਇਰਾਂ ਦੀ ਹੈ ਧਰਤੀ ਫਕੀਰਾਂ ਦੀ ਹੈ ਇਤੋਂ ਵੱਧ ਹੋਰ ਕੀ ਮੈਂ ਸਦਾ ਕਿ ਤੁਹਾਨੂੰ ਉਸ ਧਰਤੀ ਤੇ ਸੇਵਾ ਕਰਨ ਦਾ ਮੌਕਾ ਮਿਲ ਜੇ ਸੋ ਸੱਚੇ ਦਿਲੋਂ ਪੰਜਾਬ ਵਾਸਤੇ ਖੜਾਂਗੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਐਸਐਸਐਫ ਦੇ ਜਿਹੜੇ ਜਵਾਨ ਨੇ ਮੁੰਡੇ ਕੁੜੀਆਂ ਜਿੰਨੇ ਵੀ ਡਿਊਟੀ 'ਚ ਜਾਓਗੇ ਹਰ ਰੋਜ਼ ਪੁੰਨ ਤਾਂ ਖੱਟ ਕੇ ਆਉਂਗੇ ਆ ਕੇ ਸ਼ੀਸ਼ੇ ਮੂਰੇ ਖੜ ਕੇ ਜਰੂਰ ਆਪਣੇ ਆਪਣਾ ਗੱਲ ਕਰ ਲਿਆ ਕਰੋ ਕਿ ਅੱਜ ਮੈਂ ਜਾਨ ਬਚਾਤੀ ਨਹੀਂ ਤਾਂ ਅੱਜ ਕੱਲ ਤੁਹਾਨੂੰ ਪਤਾ ਹਾਲਾਤ ਭਾਈ ਭਾਈ ਦਾ ਵੈਰੀ ਐ ਸਕੇਆਂ ਚਾਚਿਆਂ ਤਾਇਿਆਂ ਦੇ ਮਾਂ ਪਿਓਾਂ ਦੇ ਕਤਲ ਹੋ ਰਹੇ ਨੇ ਖੂਨ ਚਿੱਟਾ ਹੋ ਗਿਆ ਲਾਲਚ ਵੱਧ ਗਏ ਤੇ ਆਪਾਂ ਇਹੋ ਜਿਹੇ ਬੰਦੇ ਬਣਨਾ ਕੀ ਗੱਡੀ ਮੂਰੇ ਕਦੇ ਘੁੱਗੀ ਵੀ ਆ ਜੇ ਨਾ ਅੱਜ ਤਾਂ 2 ਮਿੰਟ ਉੱਥੇ ਕਰਕੇ ਵੀ ਮੌਨ ਮੌਨ ਧਾਰ ਲੈਣੇ ਯਾਰ ਕੀ ਯਾਰ ਪੰਛੀ ਸੀ ਜਨੌਰ ਸੀ ਕੀ ਪਤਾ ਛੋਟੇ ਛੋਟੇ ਬੋਟ ਜਿਹੜੇ ਨੇ ਉਹਨਾਂ ਨੇ ਤਰੀਕ ਦੇ ਹੋਣਗੇ ਕੀ ਹੋ ਗਿਆ ਇਹ ਚਲੋ ਕੋਈ ਨਹੀਂ ਇਹੀ ਆ ਕੇ ਆਪਾਂ ਦੂਜਿਆਂ ਦੇ ਦੁੱਖਾਂ 'ਚ ਖੜੀਏ ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਦੁੱਖ ਵੰਡਣ ਨਾਲ ਥੇਰੇ ਜਾਂਦੇ ਸੋ ਆਪਾਂ ਲੋਕਾਂ ਦੇ ਦੁੱਖ ਵੰਡਣੇ ਨੇ ਦੁੱਖ ਅੱਧੇ ਕਰਨੇ ਆ खुशियां दुनियां करनी है पंजाब दी सड़क ਤੇ ਕੋਈ ਆਵੇ ਉਹਨੂੰ ਵੀ ਪਤਾ ਹੋਵੇ ਕਿ ਮੈਂ ਸੇਫ ਹਾਂ ਮੇਰੇ ਮੇਰੇ ਮੇਰੀ ਹੈਲਪ ਵਾਸਤੇ ਮੇਰੀ ਸਰਕਾਰ ਹੈਗੀ ਹੈ ਮੇਰੇ ਮੇਰੇ ਬੱਚਿਆਂ ਦੀ ਸੇਫਟੀ ਵਾਸਤੇ ਕਾਨੂੰਨ ਹੈਗਾ ਕਈ ਵਾਰੀ ਕੀ ਹੁੰਦਾ ਤੁਸੀਂ ਆਪ ਸਹੀ ਹੁੰਦੇ ਹੋ ਅਗਲਾ ਗਲਤ ਹੁੰਦਾ ਉਧਰੋਂ ਉਹਦਾ ਕੀ ਕਰ ਸਕਦੇ ਹੋ ਫਿਰ ਤੁਸੀਂ ਸੋ ਹਰ ਚੀਜ਼ ਚੈੱਕ ਕਰਾਂਗੇ ਔਰ ਜਿਵੇਂ ਤੁਸੀਂ ਕਹੋਗੇ ਔਰ ਸਭ ਤੋਂ ਪਹਿਲਾਂ ਅੱਜ ਮੈਂ ਇਹ ਵੀ ਅਨਾਉਂਸ ਕਰ ਦੇਣਾ ਕਿ ਦੇਖੋ ਟ੍ਰੈਫਿਕ ਤਾਂ ADGP ਸਭ ਦੇਖ ਹੀ ਰਹੇ ਨੇ ਸਾਰੀ ਟ੍ਰੈਫਿਕ ਪਰ SSF ਦੇ ਵਿੱਚ SSP SSF ਪੰਜਾਬ SSP SSF ਪੰਜਾਬ ਸਾਰੇ ਪੰਜਾਬ ਦਾ SSP ਉਹ ਬੰਦਾ ਲਾਇਆ ਜਿਹਨੇ ਦੇਸ਼ ਦੀ ਅਗਵਾਈ ਕੀਤੀ ਹੈ ਹਾਕੀ ਦੇ ਵਿੱਚ ਉਹ ਸਾਡਾ ਕਪਤਾਨ ਰਿਹਾ ਤੇ ਅੱਜ ਵੀ ਸਭ ਤੋਂ ਵੱਧ ਗੋਲੋ ਦੇ ਬੋਲਦੇ ਨੇ ਗगनਜੀਤ ਜਿਹੜਾ ਹਾਕੀ ਦਾ ਕੈਪਟਨ ਹੈ ਉਹ ਸਾਡੇ SSP ਪੰਜਾਬ ਹੋਣਗੇ ਸੋ ਇੱਕ ਸਪੋਰਟਸਮੈਨ ਹੈ ਸਪੋਰਟਸਮੈਨ ਜਿਹੜੇ ਹੁੰਦੇ ਨੇ ਉਹਨਾਂ ਨੂੰ ਇੱਕ ਗੱਲ ਨੇਚੁਰਲੀ ਕੁਦਰਤੀ ਹੁੰਦੀ ਹੈ ਕਿ ਉਹ ਅਸੂਲਾਂ ਦੀ ਨਿਯਮਾਂ ਦੀ ਪਾਲਣਾ ਕਰਦੇ ਨੇ ਉਹਨੂੰ ਪਤਾ ਹੈ ਜੇ ਫਾਉਲ ਪਲੇ ਕੀਤਾ ਤਾਂ ਰੈੱਡ ਕਾਰਡ ਜਾਂ yellow card ਆ ਜਾਂਦਾ ਸੋ ਇਸ ਕਰਕੇ ਹਾਕੀ ਦੇ ਕਪਤਾਨ ਸਾਡੇ SSF ਦੇ ਕਪਤਾਨ ਹੋਣਗੇ ਤੇ ਆਉਣ ਵਾਲੇ ਦਿਨਾਂ ਚ ਹੋਰ ਬਹੁਤ ਸਾਰੀਆਂ ਖੁਸ਼ਖਬਰੀਆਂ ਪੰਜਾਬੀਆਂ ਦੇ ਨਾਮ ਕਰਾਂਗੇ ਪਰਮਾਤਮਾ ਗੇਰ ਰਸ ਕਰਦੇ ਆ ਪਰਮਾਤਮਾ ਪੰਜਾਬ ਤੇ ਇਸੇ ਤਰ੍ਹਾਂ ਮੇਰ ਭਰਿਆ ਹੱਥ ਰੱਖੇ ਅਸੀਂ ਇੱਕ ਨੰਬਰ ਸੂਬਾ ਸੀ ਤੇ ਇੱਕ ਨੰਬਰ ਸੂਬਾ ਹੀ ਬਣਾਂਗੇ ਸਾਨੂੰ ਪੰਜਾਬੀਆਂ ਦੀ ਕਾਹਤ ਹੈ ਕਿ ਇੱਕ ਨੰਬਰ ਤੋਂ ਥੱਲੇ ਕੋਈ ਨੰਬਰ ਹੋਰ ਪਸੰਦੀ ਨਹੀਂ ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ ਹਾਂ ਮੈਂ ਪਿੰਡੂ ਪਰ ਸ਼ਹਿਰੀਏ ਢੰਗ ਦਾ ਹਾਂ ਬੋਲਾਂ ਹਿੰਦੀ ਉਰਦੂ ਵੀ ਸਮਝਦਾ ਕਦੇ ਕਦੇ ਅੰਗਰੇਜ਼ੀ ਵੀ ਅੰਗ ਦਾ ਹਾਂ ਮਾਂ ਮਾਂ ਬੋਲੀ ਆਪਣੀ ਨੂੰ ਪਿਆਰ ਕਰਾਂ ਗੱਲ ਆਖਣ ਤੋਂ ਰਤਾ ਨਾ ਸੰਗਦਾ ਹਾਂ ਮੋਤੀ ਕਿਸੇ ਸੁਹਾਗਣ ਦੀ ਨੱਥ ਦਾ ਹਾਂ ਟੁਕੜਾ ਕਿਸੇ ਪੰਜਾਬਣ ਦੀ ਬੰਗ ਦਾ ਹਾਂ ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ ਹਾਂ ਮੈਂ ਪਿੰਡੂ ਪਰ ਸ਼ਹਿਰੀਏ ਟੰਗਦਾ ਹਾਂ ਸੋ ਪੰਜਾਬ ਵਸਦਾ ਰਵੇ ਗੁਰੂਆਂ ਦੇ ਨਾਮ ਤੇ ਪੰਜਾਬ ਵਸਦਾ ਸਾਡੇ ਆਸ਼ੀਰਵਾਦ ਜਿਹੜਾ ਗੁਰੂਆਂ ਦਾ ਉਹ ਸਾਡੇ ਤੇ ਰਵੇ आखिर मैं यही कहूंगा बहुत बहुत बधाइया अक्सर लोगों को कहते सुना है जिंदा रहे तो फिर मिलेंगे अक्सर लोगों को कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद बहुत बहुत मेहरबानी और मीडिया जो नेशनल मीडिया आया है उनका भी बहुत बहुत मैं आभारी हूं आभार व्यक्त करता हूं कि पूरे देश में आपने ये खबर चलानी है मेरे कुछ मित्र सामने बैठे हैं जो नेशनल मीडिया देखते हैं और मेरे लिए खुशी की बात यह है कि जब भी वो आते हैं पंजाब में तो कुछ ना कुछ वो क्योंकि ए, सारे लोग जानते हैं तो कुछ ना कुछ, कुछ अच्छी फीडबैक देके जाते हैं कुछ सुझाव भी दे के जाते हैं कि ऐसा सोच रहे हैं लोग ये कर दो वो कर दो मैं तो गल दसी थी एक, एक जनवरी को नए साल वाले दिन मैं चला गया अमित मैं चला गया इधर गुरुद्वारा साहब में नाभा गुरुद्वारा है जीरकपुर के पास माथा टेकने के लिए अपनी फैमिली के साथ बैठ गए माथा टेक के कीर्तन श्रवन कर रहे थे एक बच्चा आया छह सात साल का बच्चा होगा सीधा ही आया मेरी गोद में आके बोला नमस्कार आमस्कार सीएम साहब ठंड बहुत है छुट्टियां कर दो मैं कह यार हां ठंड तो बहुत है किनिया कर दिएगा ना कर दो फिर मैंने उसके कहने पे कर भी दी ठंड बहुत थी लेकिन मैंने कहा बेटा फिर ठंड छुट्टियां तो कर देंगे लेकिन उसके बाद फिर डबल पढ़ाई करनी पड़ेगी कहते ठीक है so, सो एक बच्चे का ऐसा कॉन्फिडेंस है हम के पास आके बोल सकता है छुट्टी कर दो सो so, मैं इधर की कर, की करने, उसी <laughs> भी छुट्टी पाल दे चलो थे अफसर साहबान भी गल हुई है ਪਹਿਲਾਂ ਇੱਕੋ ਸੁਰਚਕ ਹੋ ਕੇ ਛੁੱਟੀ ਚਾਹੀਦੀ ਹੈ ਚਲੋ 4 ਦਿਨ ਦੀਆਂ ਛੁੱਟੀਆਂ ਦੇ ਦਿੰਨੇ ਤੁਹਾਨੂੰ 1 ਫਰਵਰੀ ਤੋਂ ਤੁਸੀਂ ਜੁਆਇਨ ਕਰ ਲਿਓ 27 ਤੋਂ 31 ਤੱਕ ਤੁਸੀਂ ਘਰੇ ਜਾ ਕੇ ਆਪਣੇ ਮਾਪਿਓ ਨਾਲ ਮਿਲ ਕੇ ਆਸ਼ੀਰਵਾਦ ਲੈ ਕੇ ਤੁਰੋ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ